ਹੈਲੋ ਸਟੂਡੈਂਟਸ, ਅੱਜ ਆਪਾਂ ਕਲਾਸ 10ਵੀਂ ਦੀ ਪ੍ਰਸ਼ਨਾਵਲੀ ਯਾਨੀ ਕਿ ਐਕਸਰਸਾਈਜ਼ 3.1 ਕਰਾਂਗੇ। 3.1 ਦਾ ਪਹਿਲਾ ਸਵਾਲ, ਇਹਦੇ ਵਿੱਚ ਆਪਾਂ ਨੇ ਰੇਖੀ ਸਮੀਕਰਨ ਬਣਾਉਣੀ ਹੈ, ਯਾਨੀ ਕਿ ਜਿਸ ਦੀ ਪਾਵਰ ਕੀ ਹੋਊਗੀ? 1 ਹੋਊਗੀ, ਜਿਹੜੇ ਵੇਰੀਏਬਲ x, y ਹੋਣਗੇ, ਉਹ ਸਮੀਕਰਨਾਂ ਬਣਾਉਣੀਆਂ ਨੇ ਤੇ ਉਸ ਸਮੀਕਰਨਾਂ ਨੂੰ ਆਪਾਂ ਨੇ ਫਿਰ ਗ੍ਰਾਫ ਉੱਤੇ ਦਰਸਾਉਣਾ ਹੈ ਤੇ ਗ੍ਰਾਫ ਦੋ ਲਾਈਨਾਂ ਦਾ ਬਣੂਗਾ ਤੇ ਉਹ ਗ੍ਰਾਫ ਇੱਕ ਬਿੰਦੂ ਤੇ ਕੱਟਣਗੇ। ਜਿਹੜੇ ਉਹ ਬਿੰਦੂ ਤੇ ਕੱਟਣਗੇ, ਉਹ ਇਹਦਾ ਆਨਸਰ ਹੋਣਗੇ। ਆਨਸਰ ਆਪਾਂ ਬਿਨਾਂ ਗ੍ਰਾਫ ਤੋਂ ਵੀ ਕੱਢ ਸਕਦੇ ਹਾਂ, ਪਰ ਗ੍ਰਾਫ ਆਣਾ ਜ਼ਰੂਰੀ ਹੈ। ਗ੍ਰਾਫ ਤੁਸੀਂ 9ਵੀਂ ਚ ਸਿੱਖ ਚੁੱਕੇ ਹੋ, ਸਿਰਫ ਆਪਾਂ ਨੇ ਲਾਈਨ ਦੀਆਂ ਇਕੁਏਸ਼ਨਾਂ ਬਣਾਉਣੀਆਂ ਨੇ। ਜਿਵੇਂ ਕਿ ਇਹਦੇ ਵਿੱਚ ਕਿਹਾ ਗਿਆ ਹੈ, 10ਵੀਂ ਕਲਾਸ ਦੇ 10 ਵਿਦਿਆਰਥੀਆਂ ਨੇ ਇੱਕ ਗਣਿਤ ਦੀ ਬੁਝਾਰਤ ਮੁਕਾਬਲੇ ਵਿੱਚ ਭਾਗ ਲਿਆ। 10ਵੀਂ ਕਲਾਸ ਦੇ 10 ਵਿਦਿਆਰਥੀਆਂ ਨੇ, ਕੁੱਲ ਵਿਦਿਆਰਥੀ 10 ਨੇ। ਫਿਰ ਦੂਜੀ ਕੰਡੀਸ਼ਨ ਕੀ ਹੈ? ਜੇਕਰ ਲੜਕੀਆਂ ਦੀ ਗਿਣਤੀ ਲੜਕਿਆਂ ਨਾਲੋਂ 4 ਵੱਧ ਹੈ, ਕੁੜੀਆਂ ਦੀ ਗਿਣਤੀ ਮੁੰਡਿਆਂ ਨਾਲੋਂ 4 ਵੱਧ ਹੈ, ਤਾਂ ਆਪਾਂ ਨੇ ਦੱਸਣਾ ਹੈ ਵੀ ਲੜਕੇ ਕਿੰਨੇ ਸੀ ਤੇ ਲੜਕੀਆਂ ਕਿੰਨੀਆਂ ਸੀ ਤੇ ਇਹਨੂੰ ਆਪਾਂ ਨੇ ਗ੍ਰਾਫ ਉੱਤੇ ਵੀ ਦਰਸਾਉਣਾ ਹੈ। ਆਪਾਂ ਮੰਨ ਲਾਂਗੇ, ਮੰਨ ਲਓ, ਲੈਟ ਕਰ ਲਓ, ਲੜਕਿਆਂ ਦੀ ਗਿਣਤੀ, ਲੜਕਿਆਂ ਦੀ ਗਿਣਤੀ ਆਪਾਂ ਨੇ x ਮੰਨ ਲਈ। ਕਿੰਨੀ ਮੰਨ ਲਈ? X ਮੰਨ ਲਈ। ਤੁਸੀਂ ਕਿੰਨੀ ਕੋਈ ਮਰਜ਼ੀ ਅੱਖਰ ਮੰਨ ਸਕਦੇ ਹੋ, x ਮਸ਼ਹੂਰ ਹੈ ਤਾਂ ਆਪਾਂ ਨੇ x ਮੰਨ ਲਿਆ। ਤੇ ਲੜਕੀਆਂ ਦੀ ਗਿਣਤੀ ਕਿੰਨੀ ਮੰਨ ਲਈ? ਲੜਕੀਆਂ ਦੀ ਗਿਣਤੀ ਆਪਾਂ ਨੇ ਮੰਨ ਲਈ y। ਤਾਂ ਟੋਟਲ ਵਿਦਿਆਰਥੀ ਕਿੰਨੇ ਨੇ? 10। ਯਾਨੀ ਕਿ ਕਲਾਸ ਦੇ ਵਿੱਚ ਦੋ ਜਣੇ ਹੁੰਦੇ ਨੇ, ਜਾਂ ਤਾਂ ਲੜਕੀਆਂ ਹੁੰਦੀਆਂ ਨੇ ਜਾਂ ਫਿਰ ਲੜਕੇ ਹੁੰਦੇ ਨੇ। ਤਾਂ ਆਪਾਂ ਜੇਕਰ ਦੋਨਾਂ ਨੂੰ ਜੋੜ ਦਾਂਗੇ, x y equal ਕਿੰਨਾ ਹੋਊਗਾ? 10। ਇਹ ਆਪਾਂ ਪ੍ਰਸ਼ਨ ਅਨੁਸਾਰ ਕਵਾਂਗੇ, ਪ੍ਰਸ਼ਨ ਅਨੁਸਾਰ x y 10। ਤੇ ਨੰਬਰ 2 ਕੀ ਕੰਡੀਸ਼ਨ ਹੈ? ਜਿਹੜੀ ਲੜਕੀਆਂ ਦੀ ਗਿਣਤੀ ਹੈ, ਉਹ ਲੜਕਿਆਂ ਦੀ ਗਿਣਤੀ ਤੋਂ ਕਿੰਨੀ ਹੈ? 4 ਜ਼ਿਆਦੇ ਹੈ। ਕਿੰਨੀ ਜ਼ਿਆਦੇ ਹੈ? 4 ਜ਼ਿਆਦੇ ਹੈ। ਤਾਂ ਇੱਥੋਂ ਇਕੁਏਸ਼ਨ ਕੀ ਬਣ ਜੂਗੀ? X y plus 4 equal to 0। ਇਸੇ ਤਰ੍ਹਾਂ ਇਹ ਤੋਂ ਆਪਾਂ ਕੀ ਬਣਾਵਾਂਗੇ? X y 10 equal to 0। ਜਿਹੜੀਆਂ ਇਹ ਦੋ ਲਾਈਨਾਂ ਬਣੀਆਂ ਨੇ, ਇਹ ਦੋ ਇਕੁਏਸ਼ਨਾਂ ਬਣੀਆਂ ਨੇ, ਸਮੀਕਰਨਾਂ ਬਣੀਆਂ ਨੇ, ਇਹਨੂੰ ਆਪਾਂ ਕੀ ਕਹਿੰਦੇ ਆ? ਰੇਖੀ ਸਮੀਕਰਨ। ਇਹਨੂੰ ਆਪਾਂ ਕੀ ਕਹਿੰਦੇ ਆ? ਰੇਖੀ ਸਮੀਕਰਨ। ਫਿਰ ਆਪਾਂ ਇਹਨੂੰ ਸੋਲਵ ਕਰਨ ਦਾ ਅੱਗੇ ਵਿਲੋਪਨ ਵਿਧੀ ਸਿੱਖਾਂਗੇ, ਪ੍ਰਤੀਸਥਾਪਨ ਵਿਧੀ, ਉਹਨਾਂ ਰਾਹੀਂ ਆਪਾਂ ਇਹਨੂੰ ਹੱਲ ਕਰ ਸਕਦੇ ਹਾਂ x y। ਪਰ ਇਸ ਕੁਐਸਚਨ ਦੇ ਵਿੱਚ ਆਪਾਂ ਨੂੰ ਕਿਵੇਂ ਕਿਹਾ ਗਿਆ ਹੈ? ਗ੍ਰਾਫ ਰਾਹੀਂ ਕਿਹਾ ਗਿਆ ਹੈ। ਹੁਣ ਆਪਾਂ ਗ੍ਰਾਫ ਲਈ ਪੁਆਇੰਟ ਚਾਹੀਦੇ ਸੀ। ਹੁਣ 9ਵੀਂ ਕਲਾਸ ਦੇ ਵਿੱਚ ਆਪਾਂ ਸਿੱਖ ਕੇ ਆ ਚੁੱਕੇ ਹਾਂ।
X y ਬਰਾਬਰ 10। ਆਪਾਂ ਨੇ ਪਹਿਲੀ ਸਮੀਕਰਨ ਚੱਕ ਲਈ ਇਹ, ਕਿਉਂਕਿ ਇੱਧਰ ਮਾਈਨਸ ਦਾ ਸੀ, ਇੱਧਰ ਹੈ ਕਿ ਪਲੱਸ ਦਾ ਹੋ ਗਿਆ। ਤੇ ਇਹਨੂੰ ਹੋਰ ਕਿਵੇਂ ਲਿਖ ਸਕਦੇ ਹੋ? X 10 y। ਆਪਾਂ ਕੀ ਕਰਾਂਗੇ? Y ਦੀ ਵੈਲਿਊਜ਼ ਭਰਾਂਗੇ, ਤਿੰਨ ਵੈਲਿਊਜ਼ ਕੱਢਣੀਆਂ ਹੁੰਦੀਆਂ ਨੇ। ਆਪਾਂ ਪਹਿਲਾਂ ਮੰਨ ਲਾਂਗੇ y 1। ਜੇ y 1 ਹੈ ਤਾਂ x ਕਿੰਨਾ ਆ ਜਾਊਗਾ? 10 1, x ਆ ਗਿਆ ਆਪਣੇ ਕੋਲ 9। ਇਸੇ ਤਰ੍ਹਾਂ ਜੇਕਰ y 2 ਹੈ ਤਾਂ ਆਪਣਾ x ਕਿੰਨਾ ਆ ਜਾਊਗਾ? 8, ਕਿਉਂਕਿ 10 ਚੋਂ 2 ਕੱਢੇ ਕਿੰਨਾ ਹੁੰਦਾ ਹੈ? 8। ਇਸੇ ਤਰ੍ਹਾਂ y ਜਦੋਂ ਆਪਾਂ 3 ਕਵਾਂਗੇ ਤਾਂ ਆਪਣਾ x ਕਿੰਨਾ ਆ ਜਾਊਗਾ? 7। ਕਿੰਨਾ ਆ ਜਾਊਗਾ? 7। ਦੇਖੋ, ਇਹ ਤੁਸੀਂ ਨੇ ਪ੍ਰੋਪਰ ਭਰ ਕੇ ਦਿਖਾਣਾ। 10 ਚੋਂ 1 ਕੱਢੇ, ਫਿਰ ਜਿਵੇਂ ਨੇ ਇਹ ਕਰਿਆ 10, ਫਿਰ ਮਾਈਨਸ 2 ਵੀ ਭਰੋਗੇ, 2 ਕੱਟੇ 8। ਫਿਰ ਆਪਣੇ ਇੱਕ ਟੇਬਲ ਬਣੂਗਾ। ਟੇਬਲ 'ਚ ਆਪਾਂ ਕਿਵੇਂ ਲਿਖਾਂਗੇ? ਐਵੇਂ ਬਣਾਇਆ ਕਰਦੇ ਸੀ, ਤੁਹਾਡੇ 9ਵੀਂ ਕਲਾਸ 'ਚ ਯਾਦ ਹੋਵੇ। X ਲਿਖ ਦਿੰਦੇ ਆ y, ਤਾਂ y ਹੈਗਾ ਆਪਣਾ 1, 2, 3। X ਕਿੰਨਾ ਹੈਗਾ ਆਪਣਾ? 9, 8, 7। ਤਾਂ ਇਸ ਲਾਈਨ ਦਾ, ਇਸ ਪੁਆਇੰਟਸ ਦਾ ਇੱਕ ਰੇਖੀਕਰਨ ਸਮੀਕਰਨ ਦਾ ਗ੍ਰਾਫ ਬਣੂਗਾ। ਇਸੇ ਤਰ੍ਹਾਂ ਆਪਾਂ ਦੂਜੀ ਇਕੁਏਸ਼ਨ ਦਾ ਵੀ ਇੱਕ ਗ੍ਰਾਫ ਬਣਾਵਾਂਗੇ। ਦੂਜੀ ਇਕੁਏਸ਼ਨ ਕੀ ਹੈ? Y x 4, y x 4। ਇਹਦੇ ਵਿੱਚ ਵੀ ਆਪਾਂ x ਦੀ ਵੈਲਿਊ 1 ਭਰ ਦਿਓ। ਜਦੋਂ ਆਪਾਂ x 1 ਭਰਾਂਗੇ ਤਾਂ y ਕਿੰਨਾ ਆ ਜਾਊਗਾ? 1 4, y ਕਿੰਨਾ ਆ ਗਿਆ? 5। ਜਦੋਂ ਆਪਾਂ x 2 ਭਰਾਂਗੇ, x 2 ਭਰਾਂਗੇ, ਉਦੋਂ ਕਿੰਨਾ ਆ ਜਾਊਗਾ? 2 4, 6। ਇਸੇ ਤਰ੍ਹਾਂ x 3 ਭਰਾਂਗੇ ਤਾਂ y ਕਿੰਨਾ ਆ ਜਾਊਗਾ? 3 4, 7। ਦੇਖੋ, ਤੁਸੀਂ ਕਹੋਗੇ ਵੀ ਇੱਥੇ ਮੈਂਨੇ y ਦੇ ਮੁੱਲ ਭਰੇ, ਇੱਥੇ x ਦੇ ਮੁੱਲ ਭਰੇ। ਤੁਹਾਡੀ ਮਰਜ਼ੀ, ਕੋਈ ਵੀ ਭਰ ਸਕਦੇ ਹੋ। ਇੱਕ ਦਾ ਮੁੱਲ ਭਰਨਾ, ਦੂਜੇ ਦਾ ਆਟੋਮੈਟਿਕ ਨਿਕਲ ਜੂਗਾ, ਕਿਉਂਕਿ ਸਮੀਕਰਨ ਆਪਣੇ ਕੋਲ ਬਣੀ ਪਈ ਸੀ ਐਵੇਂ x 10 y, easy ਨਿਕਲ ਜਾਂਦਾ। ਐਵੇਂ ਇਹ ਬਣੀ ਪਈ ਸੀ y x 4, ਸਿਰਫ ਜੋੜ ਜੋੜ ਕਰਨਾ ਸੀ। ਇਹਦਾ ਵੀ ਇੱਕ ਡੱਬਾ ਜਿਹਾ ਬਣ ਜੂਗਾ x ਤੇ y ਦਾ। X ਕਿੰਨੀ ਹੈ ਆਪਣੀ? 1, 2, 3। Y ਕਿੰਨੀ ਹੈ? 5, 6, 7। ਇੱਕ ਇਹਦਾ ਗ੍ਰਾਫ ਬਣੂਗਾ, ਇੱਕ ਇਹਦਾ ਗ੍ਰਾਫ ਬਣੂਗਾ। ਜਿਹੜਾ ਇਹ ਗ੍ਰਾਫ ਹੋਊਗਾ, ਇਹ ਇੱਕ ਕਾਟਵੀਂ ਰੇਖਾ ਵਾਲਾ ਗ੍ਰਾਫ ਹੋਊਗਾ, ਕੁਝ ਇਸ ਤਰ੍ਹਾਂ ਦਾ ਗ੍ਰਾਫ ਹੋਊਗਾ, ਇੱਕ ਬਿੰਦੂ ਤੇ ਕੱਟਣਗੇ। ਜਿਹੜੇ ਇਸ ਬਿੰਦੂ ਤੇ ਕੱਟਣਗੇ, ਉਹ ਪੁਆਇੰਟ ਜਿਹੜਾ ਹੋਊਗਾ, ਉਹ ਆਨਸਰ ਹੋਊਗਾ। ਜਿਹੜਾ ਪਹਿਲਾ ਪੁਆਇੰਟ ਹੁੰਦਾ x, ਦੂਜਾ ਹੁੰਦਾ y ਦਾ। X ਆਪਾਂ ਨੇ ਕੀ ਮੰਨਿਆ? ਲੜਕੇ, ਤੇ y ਕੀ ਮੰਨਿਆ ਆਪਣੇ? ਲੜਕੀਆਂ। ਉਹਦਾ ਆਨਸਰ ਹੋ ਜਾਊਗਾ। ਤੁਸੀਂ ਡਾਇਗਰਾਮ ਦੇ ਵਿੱਚ ਇਹਦਾ ਗ੍ਰਾਫ ਦੇਖ ਸਕਦੇ ਹੋ ਵੀ ਕੁਝ ਇਸ ਤਰ੍ਹਾਂ ਦਾ ਗ੍ਰਾਫ ਬਣੂਗਾ। ਕੁਐਸਚਨ ਨੰਬਰ ਇਹ ਤੋਂ ਬਾਅਦ ਸੈਕਿੰਡ।
ਕੁਐਸਚਨ ਨੰਬਰ ਪਹਿਲੀ ਡੱਬੀ ਦਾ ਸੈਕੰਡ ਕੁਐਸਚਨ ਕਹਿੰਦੇ, ਪੰਜ ਪੈਨਸਲਾਂ ਅਤੇ ਸੱਤ ਕਲਮਾਂ, ਕਲਮਾਂ ਯਾਨੀ ਕਿ ਪੈਨ, ਦਾ ਮੁੱਲ 50 ਰੁਪਏ ਹੈ। ਇਸੇ ਤਰ੍ਹਾਂ ਸੱਤ ਪੈਨਸਲਾਂ ਅਤੇ ਪੰਜ ਕਲਮਾਂ ਦਾ ਮੁੱਲ 46 ਰੁਪਏ ਹੈ। ਤਾਂ ਆਪਾਂ ਨੇ ਇੱਕ ਪੈਨਸਲ ਤੇ ਇੱਕ ਕਲਮ ਦਾ ਕੀ ਦੱਸਣਾ ਹੈ? ਮੁੱਲ ਦੱਸਣਾ ਹੈ। ਆਪਾਂ ਮੰਨ ਲਾਂਗੇ ਉਸੇ ਤਰ੍ਹਾਂ ਕਿ ਮੰਨ ਲਓ ਇੱਕ ਪੈਨਸਲ ਦਾ ਮੁੱਲ, ਮੰਨ ਲਓ ਇੱਕ ਪੈਨਸਲ ਦਾ ਮੁੱਲ, let the price of one pencil, ਇੱਕ ਪੈਨਸਲ ਦਾ ਮੁੱਲ x ਰੁਪਏ ਮੰਨ ਲੈਂਦੇ ਆ। ਇਸੇ ਤਰ੍ਹਾਂ ਆਪਾਂ ਇੱਕ ਕਲਮ ਦਾ ਮੁੱਲ ਵੀ ਮੰਨ ਲਾਂਗੇ। ਇੱਕ ਕਲਮ ਦਾ ਮੁੱਲ ਉਹ ਆਪਾਂ ਨੇ y ਰੁਪਏ ਮੰਨ ਲਿਆ। ਤਾਂ ਇੱਕ ਪੈਨਸਲ ਦਾ ਪੁੱਛਿਆ, ਇੱਕ ਕਲਮ ਦਾ ਪੁੱਛਿਆ, ਉਹ ਆਪਾਂ ਨੇ x y ਮੰਨ ਲਏ। ਤਾਂ ਪ੍ਰਸ਼ਨ ਦੇ ਅਨੁਸਾਰ, ਅਕੋਰਡਿੰਗ ਟੂ ਕੁਐਸਚਨ, ਪ੍ਰਸ਼ਨ ਅਨੁਸਾਰ ਆਪਾਂ ਨੂੰ ਕਿਹਾ ਗਿਆ ਪੰਜ, ਜੇ ਇੱਕ ਪੈਨਸਲ ਦਾ ਮੁੱਲ x ਰੁਪਏ ਹੈ ਤਾਂ ਪੰਜ ਪੈਨਸਲਾਂ ਦਾ ਮੁੱਲ ਕਿੰਨਾ ਹੋਊਗਾ? 5x ਰੁਪਏ। ਕਿੰਨਾ ਹੋ ਜਾਊਗਾ? 5x plus 7 ਕਲਮ, ਜੇ ਇੱਕ ਕਲਮ ਦਾ ਮੁੱਲ y ਰੁਪਏ ਹੈ ਤਾਂ ਸੱਤ ਕਲਮਾਂ ਦਾ ਮੁੱਲ ਕਿੰਨਾ ਹੋਊਗਾ? 7y ਰੁਪਏ। ਐਨੀ ਗਿਣਤੀ ਦੇ ਵਿੱਚ ਆਪਾਂ ਦੋ ਹੀ ਚੀਜ਼ਾਂ ਲਿਆਏ ਤੇ ਕਿੰਨੇ ਰੁਪਏ ਦੀਆਂ ਆਈਆਂ ਨੇ? ਇਹ ਰੁਪਏ ਦੀਆਂ ਆਈਆਂ ਨੇ, 50 ਰੁਪਏ ਦੀਆਂ ਆਈਆਂ ਨੇ। ਕਿੰਨੇ ਦੀਆਂ ਆਈਆਂ ਨੇ? 50 ਰੁਪਏ ਦੀਆਂ। ਇਸੇ ਤਰ੍ਹਾਂ ਸੱਤ ਪੈਨਸਲਾਂ ਤੇ ਪੰਜ ਕਲਮਾਂ ਦਾ ਮੁੱਲ ਕਿੰਨਾ ਹੈ? 7x 5y, ਉਹ ਹੈਗਾ ਆਪਣੇ ਕੋਲ 46 ਰੁਪਏ। ਦੇਖੋ, ਇਹ ਵੀ ਰੁਪਏ ਨੇ, ਇਹ ਵੀ ਰੁਪਏ ਨੇ, ਪਰ ਆਪਾਂ ਨੂੰ ਐਵੇਂ ਨਹੀਂ ਪਤਾ ਵੀ ਕਿੰਨੇ ਰੁਪਏ ਦੀ ਇੱਕ ਪੈਨਸਲ ਹੈ। ਆਪਾਂ ਨੂੰ ਗਿਣਤੀ ਪਤਾ ਸੀ ਵੀ ਪੰਜ ਪੈਨਸਲਾਂ ਨੇ, ਸੱਤ ਕਲਮਾਂ ਨੇ। ਉਹ ਪੰਜ ਪੈਨਸਲਾਂ ਤੇ ਸੱਤ ਕਲਮਾਂ ਲਿਆਇਆ ਤਾਂ ਉਹਨੇ 50 ਰੁਪਏ ਦਿੱਤੇ। ਇਸੇ ਤਰ੍ਹਾਂ ਜਦੋਂ ਸੱਤ ਪੈਨਸਲਾਂ ਤੇ ਪੰਜ ਕਲਮਾਂ ਲਿਆਇਆ ਤਾਂ ਉਹਨੇ 46 ਰੁਪਏ ਦਿੱਤੇ। ਤਾਂ ਇਹ ਦੋ ਇਕੁਏਸ਼ਨਾਂ ਬਣ ਗਈਆਂ। ਹੁਣ ਇਹ ਦੋ ਇਕੁਏਸ਼ਨਾਂ ਨੂੰ ਆਪਾਂ ਅੱਗੇ ਜਾ ਕੇ 3.2, 3.2 ਤੇ 3.3 ਚ x y ਕੱਢਣਾ ਸਿੱਖਾਂਗੇ, ਠੀਕ ਹੈ? ਫਿਲਹਾਲ ਦੀ ਘੜੀ ਇਹ ਆਪਾਂ ਨੇ ਗ੍ਰਾਫ ਰਾਹੀਂ ਕੱਢਣੇ ਨੇ। ਜਿਵੇਂ ਆਪਣੇ ਪਿਛਲਾ ਸਵਾਲ ਕੀਤਾ ਸੀ, ਆਪਾਂ ਨੇ ਇਹਦਾ ਗ੍ਰਾਫ ਬਣਾਉਣਾ ਹੈ, ਇਹਦਾ ਗ੍ਰਾਫ ਬਣਾਉਣਾ ਹੈ। ਉਹ ਗ੍ਰਾਫ ਇੱਕ ਬਿੰਦੂ ਤੇ ਕੱਟਣਗੇ, ਜਿਹੜੇ ਬਿੰਦੂ ਤੇ ਕੱਟਣਗੇ ਉਹ ਇਹਦੇ ਕੀ ਹੋਣਗੇ ਆਨਸਰ। ਪਹਿਲਾ ਆਨਸਰ x ਦਾ ਹੋਊਗਾ, ਦੂਜਾ ਆਨਸਰ y ਦਾ ਹੋਊਗਾ। ਆਪਾਂ ਉਸੇ ਤਰ੍ਹਾਂ ਟੇਬਲ ਬਣਾ ਲੈਂਦੇ ਆ। ਜਿਵੇਂ ਕਿ ਇਹ ਸਮੀਕਰਨ ਹੈਗੀ ਆਪਣੇ ਕੋਲ ਪਹਿਲੀ ਸਮੀਕਰਨ ਹੈ, ਇਹ ਸਮੀਕਰਨ ਹੈਗੀ ਆਪਣੇ ਕੋਲ ਦੂਜੀ। ਇਹ ਸਮੀਕਰਨ ਜ਼ਰੂਰ ਬਣਾਉਣੀ ਆਣੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਹੋਰ ਕੁਐਸਚਨ ਬਹੁਤ ਆਣਗੇ ਜਿਹਦੇ ਵਿੱਚ ਤੁਸੀਂ ਨੇ ਸਮੀਕਰਨ ਵੀ ਬਣਾਉਣੀ ਹੋਊਗੀ ਤੇ ਸਵਾਲ ਵੀ ਕੱਢਣੇ ਹੋਣਗੇ। 6 ਨੰਬਰ ਦਾ ਪੇਪਰ 'ਚ ਸਵਾਲ ਆਊਗਾ, ਸਟੇਟਮੈਂਟ ਵਾਲਾ ਸਵਾਲ ਆਊਗਾ। ਪਹਿਲਾਂ ਸਮੀਕਰਨ ਬਣਾਉਣੀ ਹੈ, ਫਿਰ ਉਹਦਾ ਹੱਲ ਕੱਢਣਾ ਹੈ, x y ਦਾ ਮੁੱਲ ਵੀ ਕੱਢਣਾ ਹੈ, ਫਿਰ ਉਹਦਾ ਗ੍ਰਾਫ ਵੀ ਡਰਾ ਕਰਨਾ ਹੈ। ਤਾਂ 6 ਨੰਬਰ ਦਾ ਇਸ ਤਰ੍ਹਾਂ ਆਊਗਾ। ਤਾਂ ਗ੍ਰਾਫ ਬਣਾਉਣਾ ਜ਼ਰੂਰ ਆਉਣਾ ਚਾਹੀਦਾ ਹੈ। ਚਲੋ ਆਪਾਂ ਪਹਿਲਾਂ ਕਰਦੇ ਹਾਂ ਇਹਦਾ। 5x Is equal to 50 minus 7y, ਯਾਨੀ ਕਿ x ਦਾ ਮੁੱਲ ਕਿੰਨਾ ਆ ਗਿਆ? 50 ਮਾਈਨਸ 7y upon 5। ਹੁਣ ਆਪਣੇ y ਦੇ ਮੁੱਲ ਇਸ ਤਰ੍ਹਾਂ ਸੈੱਟ ਕਰਨੇ ਨੇ ਕਿ ਉਹ 5 ਤੇ ਡਿਵਾਈਡ ਹੁੰਦਾ ਹੋਵੇ। ਨਹੀਂ, ਕੋਈ ਚੱਕਰ ਨਹੀਂ, ਜੇ ਡਿਵਾਈਡ ਚ ਆਂਦਾ ਕੋਈ ਚੱਕਰ ਨਹੀਂ ਹੈਗਾ। ਤਾਂ ਤੁਸੀਂ ਨੇ ਪਹਿਲਾਂ y ਦਾ ਮੁੱਲ ਕਿੰਨਾ ਭਰੋਗੇ? ਮੰਨ ਲਓ ਆਪਾਂ ਨੇ ਭਰਤਾ 0, ਭਰ ਸਕਦੇ ਹੋ। Y ਦਾ ਮੁੱਲ ਕਿੰਨਾ ਭਰ ਸਕਦੇ ਹੋ? 0। ਤਾਂ ਆਪਾਂ ਪਹਿਲਾਂ y ਦਾ ਮੁੱਲ ਕਿੰਨਾ ਭਰਾਂਗੇ? 0 ਭਰ ਦਾਂਗੇ। Y 0, ਤਾਂ x ਕਿੰਨਾ ਆ ਜਾਊਗਾ? X 50 minus 0 upon 5, x ਕਿੰਨਾ ਆ ਗਿਆ ਆਪਣੇ ਕੋਲ? 10। X ਕਿੰਨਾ ਆ ਗਿਆ? 10। ਇਸੇ ਤਰ੍ਹਾਂ ਤੁਸੀਂ y ਹੋਰ ਕਿੰਨਾ ਭਰ ਸਕਦੇ ਹੋ? Y ਤੁਸੀਂ 10 ਵੀ ਭਰ ਸਕਦੇ ਹੋ ਤਾਂ ਕਿ ਪੂਰਾ ਪੂਰਾ ਵੰਡਿਆ ਜਾਵੇ, ਜਾਂ 5 ਭਰ ਲਓ। Y ਦਾ ਮੁੱਲ ਕਿੰਨਾ ਭਰ ਲਓ? 5। ਤਾਂ 5 ਭਰ ਕੇ ਕੀ ਆਊਗਾ? 5 ਭਰ ਕੇ ਆਊਗਾ ਆਪਣੇ ਕੋਲ 50, 7 ਪਾਇਆ 35। ਜਦੋਂ ਇੱਥੇ 5 ਭਰੋਗੇ ਤਾਂ 7 ਪਾਇਆ 35 ਹੋ ਜਾਊਗਾ ਨਾ, ਤਾਂ ਇੱਥੇ 35 ਡਿਵਾਈਡ ਬਾਈ 5, ਤਾਂ 15 ਅਪੌਨ 5 ਕਿੰਨਾ ਆ ਗਿਆ? 3। ਠੀਕ ਹੈ, x ਇੱਥੇ 3 ਆ ਗਿਆ। ਤੇ ਹੁਣ ਤੁਸੀਂ y ਕਿੰਨਾ ਭਰ ਸਕਦੇ ਹੋ? 10 ਭਰ ਸਕਦੇ ਹੋ। ਜਦੋਂ 10 ਭਰੋਗੇ ਤਾਂ ਕਿੰਨਾ ਆ ਜਾਊਗਾ? 50 ਮਾਈਨਸ 70 ਡਿਵਾਈਡ ਬਾਈ 5, ਘਟਾ ਕਰਕੇ ਕਿੰਨਾ ਆ ਜਾਊਗਾ? ਮਾਈਨਸ 20 ਅਪੌਨ 5, ਯਾਨੀ ਕਿ x ਕਿੰਨਾ ਆ ਜਾਊਗਾ? ਮਾਈਨਸ ਦਾ 4। ਤਾਂ ਇਸ ਤਰ੍ਹਾਂ ਇਹ ਇੱਕ ਟੇਬਲ ਬਣ ਗਿਆ। ਇਹ ਟੇਬਲ ਆਪਾਂ ਸਾਈਡ ਤੇ ਇੱਥੇ ਬਣਾ ਲੈਂਦੇ ਹਾਂ। X, Y, x ਦੇ ਮੁੱਲ ਕਿਹੜੇ ਕਿਹੜੇ ਆਏ ਨੇ? ਪਹਿਲਾਂ y ਦੇ ਮੁੱਲ ਭਰਾਂਗੇ 0, 5, 10, 0, 5, 10। 0 ਤੇ 10 ਸੀ, 5 ਤੇ 3 ਸੀ ਤੇ 10 ਤੇ ਮਾਈਨਸ 4 ਸੀ। ਦੇਖੋ, 10, 3 ਤੇ ਮਾਈਨਸ 4। ਇਸੇ ਤਰ੍ਹਾਂ ਆਪਾਂ ਟੇਬਲ ਬਣਾਵਾਂਗੇ ਇਸ ਕੁਐਸਚਨ ਦਾ। ਤੁਸੀਂ ਨੇ ਆਪ ਕੋਸ਼ਿਸ਼ ਕਰਨੀ ਹੈ, ਮੈਂ ਸਿਰਫ ਦੋ ਪੁਆਇੰਟ ਕੱਢ ਕੇ ਦਊਂਗਾ, ਤੀਸਰਾ ਪੁਆਇੰਟ ਤੁਸੀਂ ਨੇ ਆਪ ਲੱਭਣਾ ਹੈ। ਤਾਂ ਇਹਦਾ ਆਪਾਂ ਸਿੱਧਾ ਲਿਖ ਸਕਦੇ ਹਾਂ, ਜਿਵੇਂ ਇਹਨੂੰ ਮੈਂ ਕਿਵੇਂ ਲਿਖ ਸਕਦਾ, ਹੁਣ ਇੱਥੇ ਕਰਕੇ ਦਿਖਾ ਦਿੰਦਾ। ਜੇ ਮੈਂ x ਕੱਢਣੀ ਹੈ ਤਾਂ x ਕਿਵੇਂ ਕੱਢ ਸਕਦਾ? X ਕਿਹਦੇ ਬਰਾਬਰ ਆ ਜਾਊਗਾ? 46 ਮਾਈਨਸ 5y। 5y ਉਧਰ ਆ ਕੇ ਮਾਈਨਸ ਦਾ ਹੋ ਗਿਆ। ਹੁਣ ਜਿਹੜਾ 7 ਸੀ, ਇਹ ਸਾਰੇ 7 ਸੀ, ਇਧਰ ਆ ਕੇ ਕਾਹਦਾ ਹੋ ਜਾਊਗਾ? ਵੰਡ ਦਾ ਹੋ ਜਾਊਗਾ। ਠੀਕ ਹੈ, ਇਹ ਆਪਣੇ ਕੋਲ ਇਕੁਏਸ਼ਨ ਹੋਊਗੀ। ਹੁਣ y ਦੇ ਮੁੱਲ ਇਸ ਤਰ੍ਹਾਂ ਫਿੱਟ ਕਰਨੇ ਨੇ ਵੀ 7 ਨਾਲ ਡਿਵਾਈਡ ਹੋ ਜੇ, ਜੇ ਨਹੀਂ ਵੀ ਹੁੰਦਾ ਡਿਵਾਈਡ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਤਾਂ ਆਪਾਂ ਸੈਕੰਡ ਇਕੁਏਸ਼ਨ ਦਾ ਲਿਖਾਂਗੇ ਹੁਣ। ਸੈਕੰਡ ਇਕੁਏਸ਼ਨ ਦਾ x ਬਰਾਬਰ ਹੈ 46 ਮਾਈਨਸ 5y divide ਬਾਈ 7।
ਡਿਵਾਈਡ ਬਾਈ 7। ਤਾਂ ਨਿਕਲਿਆ ਆਪਣੇ 46 ਮਾਈਨਸ 5y upon 7। ਹੁਣ ਆਪਾਂ ਨੇ y ਦੇ ਮੁੱਲ ਇਸ ਤਰ੍ਹਾਂ ਫਿੱਟ ਕਰਨੇ ਨੇ ਕਿ ਉਸ 46 ਚੋਂ ਘਟਾ ਕੇ 7 ਨਾਲ ਵੰਡਿਆ ਜਾਵੇ, ਤਾਂ ਕਿ ਗ੍ਰਾਫ ਸੌਖਾ ਬਣ ਜੇ। ਜੇ ਤੁਹਾਡਾ ਕੋਈ ਨਾ ਜੇ ਅਪੌਨ ਚ ਆ ਜਾਂਦਾ, ਪੁਆਇੰਟਾਂ ਚ ਆਨਸਰ ਆਉਂਦਾ, ਤਾਂ ਤੁਹਾਨੂੰ ਸਿਰਫ ਗ੍ਰਾਫ ਬਣਾਉਣਾ ਆਉਣਾ ਚਾਹੀਦਾ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਵੈਸੇ ਤਾਂ ਇਹੋ ਜਿਹੇ ਕੁਐਸਚਨ ਬਹੁਤ ਘੱਟ ਦੇਖੇ ਗਏ ਨੇ ਪੇਪਰਾਂ ਦੇ ਵਿੱਚ, ਨਾ ਮਾਤਰ ਆਉਂਦੇ ਨੇ, ਪਰ ਤੁਹਾਨੂੰ ਆਣਾ ਜ਼ਰੂਰ ਚਾਹੀਦਾ ਹੈ। ਤਾਂ ਦੇਖੋ, ਜਿਵੇਂ ਆਪਾਂ y ਦਾ ਮੁੱਲ ਜੇਕਰ 5 ਪੁੱਟ ਕਰ ਦਈਏ, y ਦਾ ਮੁੱਲ ਕਿੰਨਾ ਪੁੱਟ ਕਰ ਦਈਏ? 5, 5 5 25, ਹਾਂ, 46 ਚੋਂ 25 ਗਏ, 21 ਹੁੰਦਾ ਹੈ। ਤਾਂ 46 ਮਾਈਨਸ 25 ਅਪੌਨ 7, 21 ਅਪੌਨ 7, ਤਾਂ ਕਿੰਨਾ ਆ ਗਿਆ? x ਕਿੰਨਾ ਆ ਗਿਆ ਆਪਣੇ ਕੋਲ? 3 ਆ ਗਿਆ, ਠੀਕ ਹੈ। ਹੁਣ ਹੋਰ ਕਿਹੜਾ ਸੋਚ ਸਕਦੇ ਹਾਂ? ਜਿਵੇਂ 46 ਦੇ ਵਿੱਚ ਆਪਾਂ 10 ਜੋੜ ਦਈਏ ਤਾਂ 56 ਹੁੰਦਾ, 56 7 ਦੇ ਪਹਾੜੇ ਚ ਆਉਂਦਾ ਹੈ। ਤਾਂ ਆਪਾਂ y ਨੂੰ ਹੋਰ ਕੀ ਪੁੱਟ ਕਰ ਸਕਦੇ ਹਾਂ? ਮਾਈਨਸ ਦਾ 2, ਮਾਈਨਸ ਦਾ ਕੀ ਪੁੱਟ ਕਰ ਸਕਦੇ ਹਾਂ? 2, ਤਾਂ ਕਰਕੇ ਇਹ ਪੋਜ਼ਿਟਿਵ ਬਣ ਗਈ। ਤਾਂ ਕਿੰਨਾ ਬਣ ਜੂਗਾ? 46, ਜਦੋਂ ਐਵੇਂ ਕਰਾਂਗੇ ਆਪਾਂ ਤਾਂ 46 ਪਲੱਸ 10 ਅਪੌਨ 7, 56 ਅਪੌਨ 7 ਕਿੰਨਾ ਆ ਜੂਗਾ ਆਪਣੇ ਕੋਲ? 8 ਆ ਜੂਗਾ। ਤੀਸਰਾ ਪੁਆਇੰਟ ਤੁਸੀਂ ਆਪ ਸੋਚ ਸਕਦੇ ਹੋ, ਇਹ ਦਿਖ ਰਹੇ ਸੀ 5 ਤੇ ਮਾਈਨਸ 2, ਦੋ ਪੁਆਇੰਟ ਨਾਲ ਵੀ ਕੰਮ ਚੱਲ ਜੂਗਾ ਜੇ ਗ੍ਰਾਫ ਬਣਾਉਣਾ ਹੈ, ਪਰ ਤੀਸਰਾ ਵੀ ਤੁਸੀਂ ਸੋਚ ਸਕਦੇ ਹੋ ਕਿਹੜਾ ਆ ਸਕਦਾ ਹੈ। ਜਿਵੇਂ 56 ਆ ਗਿਆ, 21 ਆ ਗਿਆ, ਹੋਰ ਕਿਹੜਾ ਬਣ ਸਕਦਾ ਹੈ, ਉਹ ਤੁਸੀਂ ਨੇ ਸੋਚਣਾ ਹੈ। ਤਾਂ ਇਹਦਾ ਹੁਣ x upon y, y ਕਿੰਨਾ ਭਰਿਆ? 5, ਦਾ ਕਿੰਨਾ ਆਇਆ? 3। ਜਦੋਂ ਮਾਈਨਸ 2 ਭਰਿਆ ਉਦੋਂ ਕਿੰਨਾ ਆਇਆ? 8। ਠੀਕ ਹੈ ਜੀ। ਤਾਂ ਇੱਕ ਇਹਦਾ ਗ੍ਰਾਫ ਬਣਾਉਣਾ ਹੈ, ਇੱਕ ਇਹਦਾ ਬਣਾਉਣਾ ਹੈ। ਇਹ ਇੱਕ ਹੀ ਗ੍ਰਾਫ ਪੇਪਰ ਦੇ ਬਣਨਗੇ। ਤਾਂ ਇਹਨਾਂ ਤੋਂ ਜਿਹੜੀਆਂ ਇਹਦੀ ਲਾਈਨ ਖਿੱਚੀ ਜਾਊਗੀ, ਇੱਕ ਇਹਦੀ ਲਾਈਨ ਖਿੱਚੀ ਜਾਊਗੀ, ਤਾਂ ਇਹ ਆਪਸ 'ਚ ਇੱਕ ਪੁਆਇੰਟ ਤੇ ਕੱਟਣਗੇ, ਉਹੀ ਪੁਆਇੰਟ ਇਹਦਾ ਕੀ ਹੋਊਗਾ? ਆਨਸਰ ਹੋਊਗਾ ਜੀ। ਓਕੇ।